ਬਹੁਤ ਵੱਡੀ ਬੈਂਕ ਡਕੈਤੀ ਹੋਈ। ਬੈਂਕ ਡਕੈਤੀ ਤੋਂ ਬਾਅਦ ਬੈਂਕ ਨੂੰ ਲੁੱਟਣ ਵਾਲਾ ਬੰਦਾ ਉਹ ਫੜਿਆ ਗਿਆ। ਫੜੇ ਜਾਣ ਤੋਂ ਬਾਅਦ ਪਤਾ ਲੱਗਿਆ ਵੀ ਉਹ ਤਾਂ ਨੰਗਾ, ਜਦੋਂ ਕਿ ਡਕੈਤੀ ਹੋਈ ਸੀ 458 ਕਰੋੜ ਰੁਪਏ। ਦੋਸਤੋ, ਆ ਬੀਬੀ ਜਿਹੜੀ ਤੁਸੀਂ ਦੇਖ ਰਹੇ ਹੋ, ਅੱਜ ਮੈਂ ਤੁਹਾਨੂੰ ਇਹਦੀ ਸਟੋਰੀ ਸੁਣਾਉਣਾ ਇੱਕ। ਇਹ ਬੀਬੀ ਆਈ ਬੈਂਕ ਦੇ ਵਿੱਚ ਰਿਲੇਸ਼ਨਸ਼ਿਪ ਮੈਨੇਜਰ ਦੀ ਜੌਬ ਕਰ ਰਹੀ ਸੀ। ਜ਼ਿੰਦਗੀ ਠੀਕ ਠਾਕ ਚੱਲ ਰਹੀ ਸੀ, ਤਨਖਾਹ ਆ ਜਾਂਦੀ ਸੀ, ਪਰਿਵਾਰ ਦਾ ਗੁਜ਼ਾਰਾ ਹੋ ਰਿਹਾ ਸੀਗਾ। ਪਰ ਬੀਬੀ ਦੇ ਮਨ ਦੇ ਵਿੱਚ ਲਾਲਚ ਆਇਆ ਕਿ ਕਿਉਂ ਨਾ ਕੁਝ ਵੱਡਾ ਕੀਤਾ ਜਾਵੇ। ਦੋਸਤੋ, ਲਾਲਚ ਬੰਦੇ ਤੋਂ ਕੀ ਕੀ ਕਰਵਾ ਦਿੰਦਾ। ਤੁਸੀਂ ਬੈਂਕਾਂ ਲੁੱਟ ਕੇ ਬੰਦੇ ਅਮੀਰ ਹੁੰਦੇ ਸੁਣੇ ਹੋਣੇ, ਤੁਸੀਂ ਬੈਂਕਾਂ ਲੁੱਟ ਕੇ ਬੰਦੇ ਫਰਾਰ ਹੁੰਦੇ ਸੁਣੇ ਹੋਣੇ, ਪਰ ਤੁਹਾਨੂੰ ਬੈਂਕ ਲੁੱਟਣ ਦੀ ਅਜੀਬੋ-ਗਰੀਬ ਘਟਨਾ ਦੱਸਣ ਲੱਗਿਆ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਬਹੁਤ ਵੱਡੀ ਬੈਂਕ ਡਕੈਤੀ ਹੋਈ। ਬੈਂਕ ਡਕੈਤੀ ਤੋਂ ਬਾਅਦ ਬੈਂਕ ਨੂੰ ਲੁੱਟਣ ਵਾਲਾ ਬੰਦਾ ਫਿਰ ਵੀ ਵਿਚਰਦਾ ਰਿਹਾ ਵਿੱਚੇ, ਫਰਾਰ ਨਹੀਂ ਹੋਇਆ। ਉਸ ਤੋਂ ਬਾਅਦ ਉਹ ਫੜਿਆ ਗਿਆ। ਫੜੇ ਜਾਣ ਤੋਂ ਬਾਅਦ ਪਤਾ ਲੱਗਿਆ ਵੀ ਉਹ ਤਾਂ ਨੰਗਾ, ਜਦੋਂ ਕਿ ਡਕੈਤੀ ਹੋਈ ਸੀ 458 ਕਰੋੜ ਰੁਪਏ ਦੀ। ਤੁਸੀਂ ਵੀ ਸੁਣ ਕੇ ਹੈਰਾਨ ਹੋ ਗਏ ਹੋਵੋਗੇ ਕਿ ਇਹ ਕਿਵੇਂ ਸੰਭਵ ਹੋ ਸਕਦਾ। ਦੋਸਤੋ, ਅੱਜ ਤੁਹਾਨੂੰ ਸੁਣਾਉਣੇ ਆ ਪੂਰੀ ਸਟੋਰੀ। ਇਹ ਜਿਹੜੀ ਬੀਬੀ ਤੁਸੀਂ ਦੇਖ ਰਹੇ ਹੋ, ਇਹ ਬੀਬੀ ICICI ਬੈਂਕ ਦੇ ਵਿੱਚ ਰਿਲੇਸ਼ਨਸ਼ਿਪ ਮੈਨੇਜਰ ਦੀ ਜੌਬ ਕਰਦੀ ਸੀ। ਪਰਿਵਾਰ ਦਾ ਗੁਜ਼ਾਰਾ ਚੰਗਾ ਚੱਲ ਰਿਹਾ ਸੀ, ਚੱਲਦਾ ਰਿਹਾ, ਪਰ ਬੀਬੀ ਦੇ ਮਨ ਦੇ ਵਿੱਚ ਲਗਜ਼ਰੀ ਗੱਡੀਆਂ ਦੇਖ ਕੇ ਜਾਂ ਆਸਾ-ਪਾਸਾ ਅਮੀਰ ਲੋਕ ਦੇਖ ਕੇ ਲਾਲਚ ਆਉਣਾ ਸ਼ੁਰੂ ਹੋ ਗਿਆ ਕਿ ਇਸ ਤਰ੍ਹਾਂ ਬੈਂਕ ਦੀ ਜੌਬ ਨਾਲ ਤਾਂ 20-30 ਹਜ਼ਾਰ ਰੁਪਈਆ ਆਉਂਦਾ ਹੈ, ਇਸ ਤਰ੍ਹਾਂ ਤਾਂ ਅਮੀਰ ਹੋਣੋਂ ਨਹੀਂ ਰਹੇ ਆਪਾਂ। ਤਾਂ ਉਹਨਾਂ ਨੇ ਕੀ ਕੀਤਾ, ਬੀਬੀ ਨੇ ਸਕੀਮਾਂ ਘੜਨੀਆਂ ਸ਼ੁਰੂ ਕਰਤੀਆਂ। ਬਹੁਤ ਸਾਰੀਆਂ ਹਾਲੀਵੁੱਡ ਫਿਲਮਾਂ ਦੇਖੀਆਂ ਬੈਂਕ ਡਕੈਤੀ ਦੀਆਂ ਤੇ ਹੋਰ ਮਤਲਬ ਸੋਨਾ ਡਕੈਤੀ ਦੀਆਂ, ਬਹੁਤ ਸਾਰੀਆਂ YouTube search ਕੀਤਾ, ਡਾਕੂਮੈਂਟਰੀ ਦੇਖੀਆਂ ਜਾਂ ਹੋਰ ਬੜੇ ਚੀਜ਼ਾਂ ਆਸੇ-ਪਾਸੇ ਕਹਾਣੀਆਂ ਸੁਣੀਆਂ, ਲੋਕਾਂ ਨਾਲ ਡਿਸਕਸ ਕੀਤੀ। ਡਿਸਕਸ ਇਸ ਹਿਸਾਬ ਨਾਲ ਕੀਤੀ ਕਿ ਉਹਨਾਂ ਨੂੰ ਸ਼ੱਕ ਨਾ ਹੋਵੇ ਕਿ ਇਹ ਕੋਈ ਬੈਂਕ ਡਕੈਤੀ ਦੀ ਗੱਲ ਕਰ ਰਹੀ ਆ। ਵੈਸੇ ਹੀ ਨਾਰਮਲੀ ਇਹਨੇ ਡਿਸਕਸ ਕੀਤੀ ਕਿ ਹਾਂ ਡਕੈਤੀ ਐਂ ਹੋ ਗਈ, ਇਹ ਹੋ ਗਈ, ਉਹ ਹੋ ਗਈ, ਪਰ ਇਹਦੇ ਪੱਲੇ ਕੁਝ ਨਹੀਂ ਪਿਆ। ਫਿਰ ਇੱਕ ਦਿਨ ਬੀਬੀ ਕਹਿੰਦੇ ਨੇ ਐਤਵਾਰ ਨੂੰ ਛੁੱਟੀ ਵਾਲੇ ਦਿਨ ਆਪਣੇ ਘਰੇ ਆਰਾਮ ਫਰਮਾ ਰਹੀ ਸੀ। ਅਚਨਚੇਤ ਉਹਦੇ ਮਨ ਦੇ ਵਿੱਚ ਖੁਰਾਫਾਤੀ ਆਈਡੀਆ ਆਇਆ। ਖੁਰਾਫਾਤੀ ਆਈਡੀਆ ਕੀ ਆਇਆ ਕਿ ਉਹਨੇ ਜਦੋਂ ਦੂਸਰੇ ਦਿਨ ਫਿਰ ਗਈ ਬੈਂਕ ਦੇ ਵਿੱਚ ਜੌਬ ਤੇ, ਜਿਹੜੇ ਵੀ ਇਹਨਾਂ ਦੇ ਕਸਟਮਰ ਸੀਗੇ, ਵੱਡੇ ਵੱਡੇ ਕਸਟਮਰ ਸੀਗੇ, ਚੰਗੇ ਘਰਾਂ ਦੇ ਕਸਟਮਰ ਸੀਗੇ, ਜਿਹੜੇ ਚੰਗੇ ਘਰ, ਉਹਨਾਂ ਦੇ ਫੋਨ ਨੰਬਰ ਜਿਹੜੇ ਬੈਂਕ ਦੇ ਵਿੱਚ ਐਡ ਸੀ ਉਹ ਚੇਂਜ ਕਰਨੇ ਬੀਬੀ ਨੇ ਸ਼ੁਰੂ ਕਰਤੇ। ਜਿਹੜਾ ਨਵਾਂ ਨੰਬਰ ਐਡ ਕਰਦੀ ਸੀ ਬੈਂਕ ਖਾਤੇ ਦੇ ਵਿੱਚ, ਉਹ ਆਪਣਾ ਹੁੰਦਾ ਸੀ। ਇਸ ਤਰ੍ਹਾਂ ਬੀਬੀ ਨੇ ਕਈ ਸਾਰੇ ਸਿੰਮ ਖਰੀਦੇ, ਕਈ ਮਤਲਬ ਯਾਰਾਂ ਮਿੱਤਰਾਂ ਤੋਂ ਕੋਈ ਕਹਿ ਕਹਾ ਕੇ ਲੈਤੇ, ਕੋਈ ਕਿਸੇ ਦੇ ਨਾਂ ਤੇ, ਜਾਂ ਬਹੁਤ ਸਾਰੇ ਸਿੰਮ ਇਹਨੇ ਵਰਤੇ, ਕੁਛ ਆਪ ਦੇ ਨਾਮ ਤੇ ਲੈਤੇ, ਕਿਉਂਕਿ ਥੋੜੀ ਪਲੈਨਿੰਗ ਵਧੀਆ ਕੀਤੀ ਸੀ ਬੀਬੀ ਨੇ, ਕਿਉਂਕਿ ਪਤਾ ਸੀ ਵੀ ਸਾਰੇ ਸਿੰਮ ਆਪਦੇ ਨਾਂ ਤੇ ਵਰਤੂੰ ਤਾਂ ਫੜੀ ਜਾਣ ਦਾ ਖਤਰਾ। ਸੋ ਇੱਕ ਇੱਕ ਸਿੰਮ ਦੇ ਉੱਤੇ 4 4 5 5 10 10 ਚੰਗੇ ਚੰਗੇ ਖਾਤੇ ਚੜਾ ਲਏ। ਕਰਦੇ ਕਰਾਉਂਦੇ ਜੀ ਬੀਬੀ ਇਸੇ ਤਰ੍ਹਾਂ ਟਾਈਮ ਲੰਘਦਾ ਗਿਆ। 10-20 ਦਿਨਾਂ 'ਚ ਇਹਨੇ ਆਪਦਾ ਪੂਰਾ ਪ੍ਰੋਗਰਾਮ ਸੈੱਟ ਕਰਤਾ। ਫਿਰ ਜੀ ਪਲਾਨ ਦੇ ਹਿਸਾਬ ਨਾਲ ਆ ਗਿਆ ਸੇਮ ਦਿਨ। ਬੀਬੀ ਨੇ ਕੀ ਕੀਤਾ ਜੀ, ਜਿਹੜਾ ਬੈਂਕ ਅਕਾਊਂਟ ਸੀਗੇ ਲੋਕਾਂ ਦੇ, ਉਹਨਾਂ ਦੀਆਂ ਐਫਡੀਆਂ ਤੋੜ ਕੇ ਜਾਂ ਉਹਨਾਂ ਦੇ ਜਿਹੜਾ ਵੀ ਸੇਵਿੰਗ ਅਕਾਊਂਟ 'ਚ, ਕਿਸੇ ਦੇ ਕੋਈ ਕਮਰਸ਼ੀਅਲ ਅਕਾਊਂਟ ਦੇ ਵਿੱਚ ਜਾਂ ਕਿਸੇ ਦੇ ਵੀ ਜਿਹੜਾ ਵੀ ਅਕਾਊਂਟ ਦੇ ਵਿੱਚ ਜਿੰਨਾ ਵੀ ਪੈਸਾ ਪਿਆ ਸੀਗਾ, ਸਾਰਾ ਬੀਬੀ ਨੇ ਸ਼ੇਅਰ ਮਾਰਕੀਟ ਜਿਹੜਾ ਕਿ ਪਹਿਲਾਂ ਹੀ ਪਲੈਨਡ ਸੀ, ਇਨਵੈਸਟ ਕਰਤਾ। ਇਨਵੈਸਟ ਕੀਤਾ ਜੀ 458 ਕਰੋੜ ਰੁਪਈਆ। ਲੋਕਾਂ ਨੂੰ ਇਹ ਸੀ ਸਾਡੀ ਐਫਡੀ ਪਈ ਹੈਗੀ, ਐਫਡੀ ਨੂੰ ਛੇਤੀ ਛੇਤੀ ਪੁੱਛਦਾ ਕੌਣ ਆ, ਅਗਲਾ ਮਹੀਨਿਆਂ ਬੱਧੀ ਪਈ ਰਹਿੰਦੀ ਹੈ, ਸਾਲਾਂ ਬੱਧੀ ਪਈ ਰਹਿੰਦੀ ਹੈ। ਐਫਡੀਆਂ ਵੀ ਬੀਬੀ ਨੇ ਉਹ ਤੋੜੀਆਂ ਜਿਹੜੀਆਂ ਲੌਂਗ ਟਰਮ ਸੀਗੀਆਂ, ਜਿਵੇਂ ਕੋਈ 2 ਸਾਲ ਦੀ, ਕੋਈ 4 ਸਾਲ ਦੀ, ਕਿ ਛੇਤੀ ਛੇਤੀ ਕਿਸੇ ਨੂੰ ਪਤਾ ਨਾ ਲੱਗੇ। ਹੋਇਆ ਵੀ ਐਂ, ਕਿਸੇ ਨੂੰ ਕੋਈ ਕੰਨੋਂ ਕੰਨ ਖਬਰ ਨਹੀਂ ਪਈ। ਉਸ ਤੋਂ ਬਾਅਦ ਚ ਕਰਦੇ ਕਰਾਉਂਦੇ ਜੀ ਕੀ ਹੋਇਆ, ਇੱਕ ਕਸਟਮਰ ਆਇਆ ਜਿਹਨੇ ਆਪਦੇ ਅਕਾਊਂਟ ਦੇ ਵਿੱਚੋਂ ਪੈਸਾ ਕਢਾਉਣਾ ਚਾਹਿਆ, ਤਾਂ ਬੈਂਕ ਵਾਲਿਆਂ ਨੇ ਕਿਹਾ ਵੀ ਤੇਰਾ ਅਕਾਊਂਟ ਤਾਂ ਨਿੱਲ ਆ। ਤਾਂ ਉਹ ਕਹਿੰਦਾ ਜੀ ਮੇਰੀ ਤਾਂ ਐਫਡੀ ਪਈ ਹੈ ਵੀ ਇੰਨੇ ਲੱਖ ਦੀ ਜਾਂ ਇੰਨੇ ਕਰੋੜ ਦੀ। ਪਰ ਉਹ ਬੈਂਕ ਵਾਲੇ ਕਹਿੰਦੇ ਵੀ ਤੂੰ ਤਾਂ ਕਢਵਾ ਲਈ ਸੀ। ਉਹ ਕਹਿੰਦਾ ਵੀ ਮੈਨੂੰ ਤਾਂ ਕੋਈ ਮੈਸੇਜ ਵੀ ਨਹੀਂ ਆਇਆ। ਪਰ ਜਦੋਂ ਸਾਰੀ ਗੱਲਬਾਤ ਦੇਖੀ ਤਾਂ ਉੱਥੇ ਜਿਹੜਾ ਉਹਦਾ ਨੰਬਰ ਸੀਗਾ ਐਡ ਕੀਤਾ ਹੋਇਆ ਅਕਾਊਂਟ 'ਚ, ਉਹ ਕਿਸੇ ਹੋਰ ਦਾ ਸੀ, ਤਾਂ ਉਹ ਬੰਦ ਪਿਆ ਸੀ ਨੰਬਰ। ਉਸ ਤੋਂ ਬਾਅਦ ਸਰਚ ਸ਼ੁਰੂ ਹੋ ਗਈ। ਸਰਚ ਸ਼ੁਰੂ ਹੋ ਗਈ ਤਾਂ ਜੀ ਫਿਰ ਬੀਬੀ ਫੜੀ ਗਈ। ਮਤਲਬ ਜਿਵੇਂ ਪੁਲਿਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ ਜਾਂ ਜੋ ਵੀ ਸਾਰਾ ਕੁਝ, ਉਸ ਦੇ ਮਤਲਬ ਸਾਰੀਆਂ ਜਿਹੜੀ ਏਜੰਸੀਜ਼ ਹੁੰਦੀਆਂ ਉਹ ਪਿੱਛੇ ਲੱਗ ਗਈਆਂ। ਜਦੋਂ ਐਡੀ ਵੱਡੀ ਫਿਰ ਸਾਰੀ ਜਦੋਂ ਹੋਈ ਗੱਲਬਾਤ ਵੀ ਹਾਂ ਇਸ ਨੰਬਰ ਤੇ ਹੋਰ ਕਿਹੜੇ ਕਿਹੜੇ ਅਕਾਊਂਟ ਟੁੱਟੇ ਆ ਜਾਂ ਕੁਛ, ਬੈਂਕ ਨੇ ਸਾਰੀ ਘੋਖ ਕੀਤੀ। ਬੀਬੀ ਨੇ ਸਾਰੀ ਕਹਾਣੀ ਦੱਸੀ ਕਿ ਮੈਂ ਇਸ ਤਰ੍ਹਾਂ ਕਰਕੇ ਪਲਾਨ ਬਣਾਇਆ, ਇਸ ਤਰ੍ਹਾਂ ਕਰਕੇ ਮੈਂ ਪੈਸੇ ਕਢਵਾਏ ਲੋਕਾਂ ਦੇ। ਫਿਰ ਕਹਿੰਦੇ ਵੀ ਪਹਿਲਾਂ ਬੈਂਕ ਨੇ ਕੋਸ਼ਿਸ਼ ਕੀਤੀ ਕਿ ਸਾਰੀ ਗੱਲ ਰਫਾ ਦਫਾ ਕਰ ਦਿਆਂਗੇ, ਚਲੋ ਪਹਿਲਾਂ ਇਹ ਤੋਂ ਪੈਸੇ ਵਾਪਸ ਲੈ ਲਈਏ, ਜਿਨ੍ਹਾਂ ਦੇ ਪੈਸੇ ਆ ਉਹਨਾਂ ਨੂੰ ਪੈਸੇ ਵਾਪਸ ਦੇ ਦਈਏ, ਬਾਅਦ ਚ ਦੇਖਾਂਗੇ, ਕਿਉਂਕਿ ਬੈਂਕ ਦਾ ਇਹ ਸੀ ਕਿ ਬਾਅਦ ਚ ਤੇ ਕੇਸ ਪਵਾ ਦਿਆਂਗੇ, ਇੱਕ ਵਾਰੀ ਲੋਕਾਂ ਦੇ ਪੈਸੇ ਵਾਪਸ ਹੋ ਜਾਣ, ਕੇਸ ਚਾਹੇ ਛੋਟਾ ਬਣ ਜਾਏ। ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਬੀਬੀ ਨੂੰ ਮਨਾਉਣ ਦੀ ਕਿ ਤੂੰ ਇਹਨਾਂ ਦੇ ਪੈਸੇ ਵਾਪਸ ਦੇ ਦੇ, ਤੇਰੇ ਤੇ ਕੇਸ ਨਹੀਂ ਪੈਂਦਾ, ਸਮਝੌਤਾ ਕਰਾ ਦਿਆਂਗੇ। ਪਰ ਬੀਬੀ ਨੇ ਜਦੋਂ ਸ਼ੇਅਰ ਮਾਰਕੀਟ ਦਾ ਆਪਦਾ ਅਕਾਊਂਟ ਦੇਖਿਆ ਜਿਹੜੇ 'ਚ ਪੈਸੇ ਟ੍ਰਾਂਸਫਰ ਕੀਤੇ ਸੀਗੇ, ਇਨਵੈਸਟ ਕੀਤੇ ਸੀਗੇ, ਤਾਂ ਸਾਰੇ ਲੋਕ ਹੱਕੇ ਬੱਕੇ ਰਹਿ ਗਏ। 458 ਕਰੋੜ ਦਾ ਬਚਿਆ ਸੀ ਸਿਰਫ 2 ਕਰੋੜ ਰੁਪਈਆ। ਹੁਣ ਜਿਹੜੇ ਪਹਿਲੀਆਂ 'ਚ ਆ ਗਏ ਉਹ ਆਪਦਾ 2 ਕਰੋੜ ਰੁਪਈਆ ਲੈ ਗਏ, ਇੱਕ ਦੋ ਬੰਦੇ, ਦੋ ਪੰਜ ਚਾਰ ਬੰਦੇ ਜੋ ਵੀ ਸੀ, ਤੇ ਬਾਕੀ ਵਿਚਾਰੇ ਰਹਿ ਗਏ ਠੂਠਾ ਫੜ ਕੇ। ਹੁਣ ਉਸ ਤੋਂ ਬਾਅਦ 'ਚ ਹੁਣ ਬੀਬੀ ਨੂੰ ਫੜਿਆ ਹੋਇਆ ਹੈਗਾ, ਬਹੁਤ ਸਾਰੇ ਏਜੰਸੀਜ਼ ਪੁੱਛਗਿੱਛ ਕਰ ਰਹੀਆਂ ਨੇ ਜਾਂ ਹੋਰ ਸਾਰਾ ਕੁਝ ਹੋ ਰਿਹਾ, ਪਰ ਹੁਣ ਕਿਸੇ ਦੇ ਪੱਲੇ ਕੱਖ ਨਹੀਂ ਆਉਣਾ। ਸੋ ਇਹ ਗੱਲ ਹੋਈ ਕਿ ਐਡੀ ਵੱਡੀ ਬੈਂਕ ਲੁੱਟ ਕੇ ਵੀ ਬੀਬੀ ਨੰਗ ਦੀ ਨੰਗ ਰਹੀ।